ਤੁਸੀਂ ਮੇਰਾ ਖਿਆਲ ਹੈ ਇਸ ਮਸਲੇ ਤੋਂ ਜਾਣੂ ਹੋਵੋਗੇ। ਮੈਂ ਪਹਿਲਾਂ ਜਦੋਂ ਸਰਪੰਚਾਂ ਦੀਆਂ ਚੋਣਾਂ 'ਚ ਔਰ ਲੋਕਲ ਚੋਣਾਂ 'ਚ ਮਹਿਲਾਵਾਂ ਨੂੰ ਪ੍ਰਤੀਨਿਧਤਵ ਮਿਲਿਆ ਅਤੇ ਮਹਿਲਾ ਸਸ਼ਕਤੀਕਰਨ ਦੇ ਨਾਂ 'ਤੇ ਉਹਨਾਂ ਦੇ ਪਤੀ, ਉਹਨਾਂ ਨੂੰ ਕਿਹਾ ਜਾਂਦਾ ਸੀ ਸਰਪੰਚ ਪਤੀ ਜਾਂ ਸਰਪੰਚ ਪਤਨੀ। ਹੁਣ ਵਿਧਾਇਕ ਪਤੀ ਅਤੇ ਵਿਧਾਇਕ ਪਤਨੀ ਵਾਲੀ ਕਹਾਣੀ ਹੋ ਗਈ ਰਾਜਪੁਰੇ 'ਚ, ਔਰ ਸਾਰੀ ਕਰਪਸ਼ਨ ਕਰਦੇ ਆ। ਮੰਡੀ ਦੇ ਅੰਦਰ ਕੀ ਹਾਹਾਕਾਰ ਮੱਚੀ ਪਈ ਆ। ਮੈਂ ਭਗਵੰਤ ਮਾਨ ਜੀ ਨੂੰ, ਸੀ ਐਮ ਸਾਹਿਬ ਨੂੰ ਪ੍ਰਾਰਥਨਾ ਕਰਦਾ ਕਿ ਇਹ ਜਗ੍ਹਾ ਜਗ੍ਹਾ 'ਤੇ ਤੁਹਾਡੇ ਐਮ ਐਲ ਏ ਨੇ ਲੁੱਟਮਾਰ ਮਚਾਈ ਹੋਈ ਆ। ਅਸੀਂ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ ਔਰ ਅਸੀਂ ਖਾਲੀ ਰਾਜਨੀਤਿਕ ਲਾਭ ਲੈਣ ਲਈ ਨਹੀਂ ਇਹ ਕਰ ਰਹੇ। ਆਹ ਪੰਜਾਹ ਪੰਜਾਹ ਸੱਠ ਸੱਠ ਸਾਲ ਤੋਂ ਲੋਕ ਬੈਠੇ ਹੋਏ ਆ ਔਰ ਦੋ ਸੌ ਤੋਂ ਜ਼ਿਆਦਾ ਪਰਿਵਾਰਾਂ ਦਾ ਰੁਜ਼ਗਾਰ ਆ, ਔਰ ਪੰਜ ਪੰਜ ਛੇ ਛੇ ਬੰਦੇ ਇੱਕ ਇੱਕ ਦੁਕਾਨ 'ਤੇ ਹੋਰ ਕੰਮ ਕਰਦੇ ਆ, ਤਾਂ ਉਹ ਇਹਦਾ ਮਤਲਬ ਦੋ ਹਜ਼ਾਰ ਤੋਂ ਵੱਧ ਪਰਿਵਾਰ ਹੋ ਗਏ। ਅਤੇ ਤੁਸੀਂ ਇਹਨਾਂ ਪਰਿਵਾਰਾਂ ਦਾ ਰੁਜ਼ਗਾਰ ਖਤਮ ਕਰਨ ਲੱਗੇ ਹੋ, ਰੁਜ਼ਗਾਰ ਦੇਣ ਦੀ ਬਜਾਏ ਖੋਹਣ ਲੱਗੇ ਹੋ। ਔਰ ਇੱਥੇ ਐਮ ਐਲ ਏ ਦਾ ਪਤੀ ਆਇਆ, ਉਹ ਕਹਿੰਦਾ, ਨਾਲ ਇੱਕ ਦੋ ਦਲਾਲ ਲਏ ਉਹਨੇ, ਉਹ ਕਹਿੰਦਾ ਕਿ ਇਹ ਸਿਕਸ ਲੇਨ ਬਣਾਉਣੀ ਆ। ਅਰੇ ਸਿਕਸ ਲੇਨ ਕਿੱਥੋਂ ਬਣ ਜੂ ਮਹਾਂਪੁਰਸ਼ੋ? ਉਹ ਜਿਹੜਾ ਪੁਲ ਆ ਉਹਨੂੰ ਦੇਖ ਲਓ ਜਾ ਕੇ। ਝੂਠ ਬੋਲਦਾ, ਬਾਈਪਾਸ ਨਿਕਲ ਗਿਆ ਜਾਣ ਬੁੱਝ ਕੇ ਕਿ ਅਸੀਂ ਇੱਥੇ ਕਬਜ਼ੇ ਲਵਾਂਗੇ, ਕਬਜ਼ੇ ਲੈ ਕੇ ਫਿਰ ਮਹਿੰਗੇ ਭਾਅ 'ਤੇ ਕਰੋੜਾਂ ਰੁਪਏ ਛਾਪਾਂਗੇ। ਇਹ ਕੰਮ ਆ। ਜਾਂ ਇਹ ਦੁਕਾਨਾਂ ਵਾਲਿਆਂ ਤੋਂ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲੈ ਲਾਂਗੇ ਗਰੀਬ ਆਦਮੀਆਂ ਤੋਂ, ਔਰ ਇਸ ਤਰ੍ਹਾਂ ਦਾ ਇਹ ਕੰਮ ਚੱਲ ਰਿਹਾ। ਇਸ ਕਰਕੇ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ। ਇੱਥੇ ਈ ਡੀ ਵੀ ਹੈਗੀ ਆ, ਇੱਥੇ ਬਾਕੀ ਵੀ ਸਾਰਾ ਕੁਛ ਆ, ਔਰ ਵਿਧਾਇਕ ਹੀ ਜੇਲ੍ਹ ਜਾਂਦੇ ਹੁੰਦੇ ਆ, ਇਹ ਵੀ ਸਮਝ ਲਓ। ਆਮ ਜਨਤਾ ਤਾਂ ਘੱਟ ਜਾਂਦੀ ਆ, ਉਹ ਸਹਿ ਵੀ ਲੈਂਦੀ ਆ, ਜੇਲ੍ਹ ਜਾਣਾ ਪਊ। ਔਰ ਜੇ ਇਹੋ ਜਿਹੀ ਕਰਪਸ਼ਨ ਜਾਂ ਧੱਕਾ ਆ ਕੇ ਕਰੋਗੇ ਤਾਂ ਤੁਹਾਡਾ ਸਾਹਮਣਾ ਕਰਨ ਨੂੰ ਵੀ ਬੈਠੇ ਆ। ਮੈਂ ਮੁੱਖ ਮੰਤਰੀ ਜੀ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਭ੍ਰਸ਼ਟ ਲੋਕਾਂ ਨੂੰ ਰੋਕਿਆ ਜਾਵੇ। ਤੁਹਾਡੀ ਪਾਰਟੀ ਦਾ ਆਉਣ ਵਾਲੇ ਟਾਈਮ 'ਚ ਇੱਕ ਵੀ ਵਿਧਾਇਕ ਨਹੀਂ ਆਉਣਾ। ਆ ਤੁਸੀਂ ਮਾਰ ਲਓ ਲੱਤਾਂ 'ਚ ਗੋਲੀਆਂ ਉੱਦਾਂ ਹੀ, ਇਹਦੇ ਨਾਲ ਕੁਛ ਨਹੀਂ ਹੋਣਾ। ਲੋਕਾਂ ਨੂੰ ਪਤਾ ਕਿ ਭਾਰਤੀ ਜਨਤਾ ਪਾਰਟੀ ਆ ਕੇ ਕਰੂਗੀ ਜੋ ਕਰੂਗੀ, ਇਹਨਾਂ ਤੋਂ ਕੁਛ ਨਹੀਂ ਹੋਣਾ। ਲੋਕਾਂ ਤੋਂ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਪਬਲਿਕ 'ਤੇ ਸ਼ਰੇਆਮ ਹਮਲੇ ਹੁੰਦੇ ਨੇ, ਤੁਸੀਂ ਕੁਛ ਵੀ ਨਹੀਂ ਕਰ ਸਕਦੇ। ਇਹ ਯੋਗੀ ਆਦਿੱਤਿਆਨਾਥ ਤੋਂ ਸਿੱਖ ਲਓ। ਯੂਪੀ ਜੇ ਇਸ ਜਗ੍ਹਾ 'ਤੇ ਕਰਦੇ ਆ ਤਾਂ ਅਗਲਾ ਚੌਂਕ ਨਹੀਂ ਕ੍ਰੋਸ ਕਰਦੇ, ਫਿਰ ਲੱਤਾਂ 'ਤੇ ਚੱਲ ਕੇ ਨਹੀਂ ਆਉਂਦੇ ਗੁੰਡੇ, ਘੜੀਸ ਕੇ ਲਿਆਉਣੇ ਪੈਂਦੇ ਆ, ਮਾਰ ਮਾਰ ਗੋਲੀਆਂ ਸੁੱਟ ਲੈਂਦੇ ਆ। ਇਹ ਸਰਕਾਰ ਦਾ ਕਰਮ ਕੰਮ ਆ, ਸੁਰੱਖਿਅਤ ਰੱਖਣਾ ਨਹੀਂ ਹੈ, ਸੁਰੱਖਿਅਤ ਮਹਿਸੂਸ ਕਰਾਉਣਾ ਵੀ ਹੈ। ਲੋਕ ਅਸੁਰੱਖਿਅਤ ਮਹਿਸੂਸ ਕਰਦੇ ਆ। ਹੁਣ ਤੁਸੀਂ ਉਹਨਾਂ ਦੀਆਂ ਜਾਇਦਾਦਾਂ ਤੇ ਉਹਨਾਂ ਦੀਆਂ ਦੁਕਾਨਾਂ ਵੀ ਖੋਹਣੀਆਂ ਸ਼ੁਰੂ ਕਰਤੀਆਂ, ਫਿਰ ਉਹਨਾਂ ਦੇ ਘਰ ਵੀ ਖੋਹਣੇ ਸ਼ੁਰੂ ਕਰਤੇ ਹੈਂ। ਇਹ ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਇਹ ਸਰਕਾਰਾਂ ਦੇ ਵਿਧਾਇਕ ਕਰਦੇ ਨੇ। ਇਹ ਕਿਸ ਤਰ੍ਹਾਂ ਦਾ ਕੰਮ ਆ? ਮੈਂ ਮੁੱਖ ਮੰਤਰੀ ਜੀ ਨੂੰ ਕਹੂੰਗਾ ਕਿ ਐਸੀ ਵਿਧਾਇਕ 'ਤੇ ਕਾਰਵਾਈ ਕਰੋ, ਇਹ ਜਿਹੜੇ ਰਾਜਪੁਰੇ ਦੇ ਅੰਦਰ ਜੋ ਹੋ ਰਿਹਾ।
ਇੱਥੇ ਸਿਕਸ ਲਾਈਨ ਦੀ ਗੱਲ ਕਰਦੇ, ਦੋ ਸੌ ਮੀਟਰ ਤੱਕ ਦਾ ਏਰੀਆ ਕਹਿੰਦੇ ਸੀ, ਦੋ ਸੌ ਮੀਟਰ ਦੇ ਏਰੀਆ ਤੱਕ ਹੀ ਇਹ ਲਾਈਨ ਬਣਾਉਣੀ ਹੈ, ਤੇ ਬਾਕੀ ਏਰੀਆ ਕਿਉਂ ਨਹੀਂ ਕਵਰ ਕਰਦੇ? ਉਹਦੀ ਗੱਲ ਕਿਉਂ ਨਹੀਂ ਕਰਦੇ ਪਏ?
ਅਰੇ ਵੀ ਬਣਨੀ ਨਹੀਂ ਕੁਛ, ਕੋਈ ਪ੍ਰਪੋਜ਼ਲ ਹੀ ਨਹੀਂ। ਪਹਿਲੀ ਗੱਲ ਤਾਂ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਨੇ, ਉਹਦਾ ਪੈਚ ਵਰਕ ਤਾਂ ਕਰ ਲਓ। ਖੱਡੇ ਪਏ ਪਏ ਆ, ਉਹ ਸੜਕਾਂ ਨੇ ਜਾਂ ਖੱਡੇ ਨੇ ਰਾਜਪੁਰੇ 'ਚ ਪਤਾ ਕਰ ਲਓ। ਇਹ ਇਹ ਕਿਹੜੀ ਕਹਾਣੀ ਕਰ ਲਈ? ਇਹ ਬਿਲਕੁਲ ਨਹੀਂ ਬਣੂ। ਜੇ ਇਸ ਤਰ੍ਹਾਂ ਕਰਨਗੇ ਤਾਂ ਅਸੀਂ ਉਸ ਦਾ ਬਹੁਤ ਡਟਵਾਂ ਵਿਰੋਧ ਕਰਾਂਗੇ। ਔਰ ਇਹ ਤਾਂ ਰਾਜਪੁਰੇ 'ਚ ਕਈ ਐਮ ਐਲ ਏ ਆਏ, ਕਈ ਚਲੇ ਗਏ, ਅੱਜ ਉਹਨਾਂ ਦਾ ਕੋਈ ਨਾਂ ਲੈਣ ਵਾਲਾ ਹੈਗਾ? ਜਿਹੜਾ ਚੰਗਾ ਕੰਮ ਕਰੂਗਾ ਉਹਦਾ ਲੋਕ ਨਾਂ ਲੈਂਦੇ ਆ। ਇਹਨਾਂ ਦਾ ਨਾਮ ਲੇਵਾ ਵੀ ਕੋਈ ਨਹੀਂ ਲੱਭਣਾ। ਪੰਜਾਬ 'ਚ ਆਮ ਆਦਮੀ ਪਾਰਟੀ ਆ ਰੰਗਲਾ ਪੰਜਾਬ ਬਣਾਉਣ ਆਏ ਆ? ਇਹ ਸੁਧਾਰਨ ਆਏ ਸੀਗੇ, ਇਹ ਤਾਂ ਵਿਗਾੜਨ ਆ ਗਏ।
ਗਰੇਵਾਲ ਸਾਹਿਬ, ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਹੀ ਦੁਕਾਨਦਾਰਾਂ ਦੇ ਫਾਰਮ ਭਰਾਏ ਗਏ ਸੀਗੇ। ਇਹਨਾਂ ਨੂੰ ਕਿਹਾ ਗਿਆ ਸੀਗਾ ਤੁਹਾਨੂੰ ਇਸੇ ਜਗ੍ਹਾ ਤੇ ਪੱਕਾ ਕੀਤਾ ਜਾਏਗਾ, ਤੇ ਮੈਡਮ ਨੂੰ ਜਦ ਅਸੀਂ ਸਵਾਲ ਪੁੱਛਿਆ ਤਾਂ ਉਹਨਾਂ ਨੇ ਕਿਹਾ ਉਹ ਕੰਮ ਚੱਲ ਰਿਹਾ ਹੈ।
ਕੰਮ ਨਹੀਂ ਚੱਲ ਰਿਹਾ, ਕਬਜ਼ਾ ਕਰ ਰਹੇ ਆ ਔਰ ਅੱਗੇ ਵੇਚਣਾ ਉਹਨਾਂ ਨੇ ਇਹ ਜਗ੍ਹਾ ਨੂੰ ਮਹਿੰਗੇ ਭਾਅ 'ਤੇ ਔਰ ਕਰੋੜਾਂ ਰੁਪਏ ਬਣਾਉਣ ਦੀ ਕਹਾਣੀ ਆ। ਇਹ ਕਿਉਂ ਇਹਨਾਂ ਤੋਂ ਛੁਡਵਾਉਣ? ਇਹ ਆਪੇ ਹੀ ਆਪਦਾ ਪੱਕਾ ਬਣਾ ਲੈਣਗੇ। ਇਹਨਾਂ ਨੂੰ ਕਹਿ ਦਿਓ ਕਿ ਵੀ ਆਪਦਾ ਆਪਦਾ ਪੱਕਾ ਬਣਾ ਲਓ, ਕਰ ਲੈਣਗੇ। ਉਹ ਕੀ ਪੱਕਾ ਦੇਣਗੇ? ਇਹ ਸਰਕਾਰ ਕੋਲ ਪੈਸਾ ਨਹੀਂ, ਆਰਥਿਕ ਐਮਰਜੈਂਸੀ ਲੱਗਣ ਵਾਲੀ ਆ, ਕਰਜ਼ੇ ਉਹ ਲਈ ਜਾਂਦੇ ਆ, ਐਮ ਐਲ ਏ ਇਹਨਾਂ ਦੇ ਚੋਰ ਨੇ, ਨਸ਼ੇ ਉਹ ਵਿਕਵਾਉਂਦੇ ਆ, ਪੈਸੇ ਲੈ ਕੇ ਪੁਲਿਸ ਵਾਲਿਆਂ ਨੂੰ ਲਗਾਉਣਾ, ਹੋਰ ਸਰਕਾਰੀ ਅਧਿਕਾਰੀਆਂ ਨੂੰ ਲਗਾਉਣਾ, ਇਹ ਕੋਈ ਗੱਲ ਆ? ਬੋਲਦੇ ਆ ਜੀ ਕੁਛ ਨਹੀਂ ਬਣਨਾ। ਇਹ ਤਾਂ ਦਲਾਲਾਂ ਨੂੰ ਨਾਲ ਲੈ ਕੇ ਆਉਂਦੇ ਆ ਪੈਸੇ ਇਕੱਠੇ ਕਰਨ। ਇਹਨੂੰ ਕਰਾਵਾਂਗੇ ਅੰਦਰ, ਇਹ ਜਾਊਗਾ ਜੇਲ੍ਹ। ਮੈਂ ਪਹਿਲਾਂ ਮੰਡੀ ਚੋਂ ਵੀ ਭਜਾਇਆ ਸੀ, ਚੀਫ ਮਿਨਿਸਟਰ ਨੂੰ ਕਰਨੀ ਪਈ, ਡੀ ਸੀ ਨੂੰ ਕਹਿਣਾ ਪਿਆ, ਹਰੇਕ ਗੱਟੇ ਦੇ ਉੱਪਰ ਪੈਸੇ ਲੈਣੇ ਆ ਜੀ। ਇਹ ਕੋਈ ਗੱਲ ਆ?
ਇਹਦੇ ਪਿੱਛੇ ਕੀ ਮਨਸ਼ਾ ਕੀ ਹੋ ਤੁਹਾਡੇ ਹਿਸਾਬ ਨਾਲ ਹੋ ਸਕਦੀ ਹੈ? ਕਿਉਂ ਇਸ ਤਰ੍ਹਾਂ ਕੁਝ ਕਰ ਰਹੇ ਹੈ?
ਚੋਰੀ, ਡਾਕਾ, ਹੋਰ ਕੀ ਮਨਸ਼ਾ ਹੋਣੀ ਆ? ਤੁਹਾਨੂੰ ਇਹ ਦੱਸਣਾ ਕਿ ਅਸੀਂ ਤਾਂ, ਤੁਸੀਂ ਤਾਂ ਬਦਲਾਅ ਲਈ ਆਏ ਸੀ, ਅਸੀਂ ਤਾਂ ਵਿਗਾੜਨ ਲਈ ਆਏ ਆ। ਤੁਸੀਂ ਰੰਗਲਾ ਪੰਜਾਬ ਬਣਾਉਣ ਆਏ ਸੀ, ਅਸੀਂ ਖੂਨੀ ਪੰਜਾਬ ਬਣਾਉਣ ਆਏ ਆ। ਇਹ ਹੈ ਇਹਨਾਂ ਦਾ ਆਮ ਆਦਮੀ ਪਾਰਟੀ ਦਾ। ਔਰ ਇਹਨਾਂ ਨੂੰ ਬਣਾ ਦਿਆਂਗੇ ਬੰਦੇ, ਅਸੀਂ ਕਮਜ਼ੋਰ ਨਹੀਂ ਹੈਗੇ। ਭਾਰਤੀ ਜਨਤਾ ਪਾਰਟੀ ਇਹਨਾਂ ਦਾ ਡਟ ਕੇ ਮੁਕਾਬਲਾ ਕਰੂ ਔਰ ਇੱਥੇ ਕੁਛ ਨਹੀਂ ਕਰਨ ਦਿਆਂਗੇ, ਪੱਤਾ ਨਹੀਂ ਹਿੱਲਣ ਦਿਆਂਗੇ। ਕਰ ਚੋਰੀ, ਅਸੀਂ ਤਾਂ ਲੋਕ ਤਾਂ ਹੱਥ ਜੋੜਦੇ ਆ ਨਾ ਕਿ ਐਮ ਐਲ ਏ ਸਾਹਿਬ ਸਾਨੂੰ ਛੱਡ ਦਿਓ, ਅਸੀਂ ਕਹਿੰਦੇ ਤੂੰ ਕਰਕੇ ਦਿਖਾ। ਜੇ ਤੇਰੀ ਮਾਂ ਨੇ ਦੁੱਧ ਪਿਆਇਆ ਤਾਂ ਆ ਕੇ ਤੂੰ ਰਜਿਸਟਰ ਲੈ ਕੇ ਆ ਜਾਂਦਾ ਕਿ ਮੈਨੂੰ ਇੰਨੇ ਹੀ ਤਾਂ ਇੰਨੇ ਪੈਸੇ ਦੇ ਦਿਓ, ਦਲਾਲ ਪਿੱਛੋਂ ਆ ਕੇ ਕਹਿੰਦੇ ਆ ਨਹੀਂ ਤੁਹਾਡੇ ਹਟਾ ਦਿਆਂਗੇ ਰੁਜ਼ਗਾਰ। ਇੱਦਾਂ ਕਿੱਦਾਂ ਹਟਾ ਦੂ? ਨਹੀਂ ਹੈ, ਸਿਕਸ ਲੇਨ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ। ਤੁਸੀਂ ਉਹਨੂੰ ਕਹੋ ਕਿ ਪਲੈਨਿੰਗ ਲਿਆ ਕੇ ਦਿਖਾ, ਕਿਤੇ ਕੁਛ ਨਹੀਂ ਹੈ। ਮੈਂ ਕਹਿਣਾ ਅਧਿਕਾਰਿਕ ਤੌਰ 'ਤੇ ਕਹਿਣਾ, ਕੋਈ ਪ੍ਰੋਵੀਜ਼ਨ ਨਹੀਂ ਸ਼ਹਿਰ 'ਚ ਸਿਕਸ ਲੇਨ ਦਾ।
ਗਰੇਵਾਲ ਸਾਹਿਬ, ਮੈਡਮ ਨੇ ਇਸ ਗੱਲ ਦਾ ਜਵਾਬ ਦਿੰਦੇ ਹੋਏ ਇਹ ਕਿਹਾ ਸੀਗਾ ਕਿ ਹਲੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਵੀ ਚੌੜੀ ਕੀਤੀ ਜਾਏਗੀ, ਜੇ ਕੱਲ ਨੂੰ ਆਈ ਤਾਂ ਇਹਨਾਂ ਨੂੰ ਪਹਿਲਾਂ ਹੀ ਸ਼ਿਫਟ ਕਰਾ ਦਿੱਤਾ ਜਾਏਗਾ ਉੱਥੋਂ।
ਇੱਦਾਂ ਕੁਛ ਨਹੀਂ ਆਉਣਾ।
ਬਾਹਰ ਤਾਂ ਬਣਾਓ ਪਹਿਲਾਂ।
Vijay Kumar Taneja, Azad association president, Rajpura.
ਭਾਈ, ਜਿਹੜਾ ਰੌਲਾ ਪੈ ਰਿਹਾ ਖੋਖੇ ਚੱਕਣ ਵਾਲਾ, ਇਹਦੇ ਪਿੱਛੇ ਕੀ ਕਾਰਨ ਹੈ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਪਿੱਛੇ?
ਜੀ ਸਰ, ਇੱਦਾਂ ਵੀ ਕਾਰਨ ਤਾਂ ਇਸ ਤਰ੍ਹਾਂ ਲੱਗਿਆ ਹੈਗਾ ਵੀ ਪਹਿਲਾਂ ਤਾਂ ਇਹਨਾਂ ਨੇ ਇਹ ਗੱਲ ਕਰੀ ਵੀ ਇੱਥੋਂ ਸਿਕਸ ਲਾਈਨ ਬਣਨੀ ਹੈ। ਸਿਕਸ ਲਾਈਨ ਤੋਂ ਬਾਅਦ ਫਿਰ ਇਹ ਕਮੈਂਟ ਇਹ ਗੱਲ ਆ ਗਈ ਕਿ ਇਹ ਹਾਈ ਕੋਰਟ ਦੇ ਆਰਡਰ ਹੈ, ਹਾਈ ਕੋਰਟ ਦੇ ਆਰਡਰ ਹੈ। ਹਾਈ ਕੋਰਟ ਦੇ ਆਰਡਰ ਤੋਂ ਬਾਅਦ ਫਿਰ ਇਹਨਾਂ ਦਾ ਬਿਆਨ ਆਇਆ, ਸਾਨੂੰ ਕਿਸੇ ਨੇ ਵੀਡੀਓ ਪਾਈ ਨਾ, ਫਿਰ ਸਾਨੂੰ ਪਤਾ ਲੱਗਿਆ ਵੀ ਕੋਈ ਹਾਈ ਕੋਰਟ ਦਾ ਆਰਡਰ ਹੈ ਨਾ ਇੱਥੇ ਕੋਈ ਸਿਕਸ ਲਾਈਨ ਬਣੀ ਹੈ। ਜਿਹੜੀ ਇਹਨਾਂ ਦੀ ਗੱਲਬਾਤ ਸੀਗੀ, ਜੋ ਵੀ ਗੱਲਬਾਤ ਸੀਗੀ, ਉਹ ਸਿਰਫ ਅੰਦਰ ਖਾਤੇ ਦੀ ਗੱਲਬਾਤ ਸੀਗੀ। ਸਾਨੂੰ ਜਦੋਂ ਬਾਹਰ ਉਜਾਗਰ ਗੱਲ ਹੋਈ, ਉਸ ਤੋਂ ਬਾਅਦ ਸਾਨੂੰ ਜਾ ਕੇ ਪਤਾ ਲੱਗਿਆ ਵੀ ਇਹ ਸਾਨੂੰ ਜਿਹੜਾ ਹੈਗਾ ਉੱਥੇ ਸ਼ਿਫਟ ਕਰਨਾ ਚਾਹੁੰਦੇ ਹੈਗੇ।
ਤੇ ਜੇ ਤੁਹਾਨੂੰ ਸ਼ਿਫਟ ਕਰਨਾ ਚਾਹ ਚਾਹਿਆ ਉਹਨਾਂ ਸਰਕਾਰ ਨੇ, ਤਾਂ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਹੂੰ ਸਰ, ਇੱਦਾਂ ਹੈਗਾ ਵੀ ਅਸੀਂ ਇੱਥੇ ਚਾਲੀ ਸਾਲ, ਮੈਨੂੰ ਖੁਦ ਚਾਲੀ ਸਾਲ ਹੋ ਗਏ, ਚਾਲੀ ਸਾਲ ਹੋ ਗਏ, ਕਿਸੇ ਨੂੰ ਇੱਥੇ ਪੰਜਾਹ ਸਾਲ ਹੋ ਗਏ, ਇੱਥੇ ਹੀ ਸਾਡਾ ਰੁਜ਼ਗਾਰ ਹੈਗਾ, ਇੱਥੋਂ ਹੀ ਅਸੀਂ ਜਾ ਨਹੀਂ ਸਕਦੇ ਹੈਗੇ। ਇਸੇ ਕਰਕੇ ਵੀ ਸਾ ਅਸੀਂ ਤਾਂ ਸਰਕਾਰ ਦੇ ਬੇਨਤੀ ਇਹੀ ਕਰਦੇ ਹਾਂ ਵੀ ਸਾਨੂੰ ਤੁਸੀਂ ਇੱਥੇ ਰਹਿਣ ਦਿਓ। ਅਗਰ ਤੁਸੀਂ ਇਹਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹੋ ਤਾਂ ਸਾਨੂੰ ਇੱਥੇ ਪੱਕੀਆਂ ਕਰਕੇ ਦੇ ਦਿਓ।
ਸਰ, ਮੇਰਾ ਸਵਾਲ ਇਹ ਹੈ ਵੀ ਜੇ ਸਰਕਾਰ ਤੁਹਾਨੂੰ ਧੱਕੇ ਨਾਲ ਹਟਾਉਂਦੀ ਹੈ, ਫਿਰ ਤੁਹਾਡਾ ਕੀ ਕੀ ਐਕਸ਼ਨ ਹੋਊਗਾ?
ਹੂੰ ਹੂੰ
ਤੁਹਾਡਾ ਸਾਰੀ ਮਾਰਕੀਟ ਦਾ ਤੁਸੀਂ ਪ੍ਰਧਾਨ ਹੈ।
ਸਰ ਸਰ ਇਹ ਜੇ ਜੇ ਸਾਡੇ ਨਾਲ ਧੱਕਾ ਹੋਏਗਾ, ਦੇਖੋ ਜੇ ਕਾਨੂੰਨੀ ਤਰੂ ਤਰੀਕੇ ਨਾਲ ਚੱਲਣਗੇ ਠੀਕ ਹੈ, ਜੇ ਸਾਡੇ ਨਾਲ ਧੱਕਾ ਕਰਨਗੇ ਤਾਂ ਜਿੰਨੇ ਵੀ ਅਸੀਂ ਮੈਂਬਰ ਹੈਗੇ ਸਾਰੇ ਅਸੀਂ ਐਫੀਡੇਵਿਟ ਦੇਵਾਂਗੇ। ਜੋ ਸਾਡੇ ਨਾਲ ਧੱਕਾ ਕਰੇਗਾ, ਸਾਡੀ ਮੌਤ ਦਾ ਜ਼ਿੰਮੇਵਾਰ, ਸਾਡਾ ਕੋਈ ਵੀ ਨੁਕਸਾਨ ਦਾ ਜ਼ਿੰਮੇਵਾਰ ਉਹੀ ਹੋਏਗਾ।
ਇਹ ਵਿਜੇ ਜੀ, ਤਕਰੀਬਨ ਕਿੰਨੇ ਕੁ ਖੋਖੇ ਹੈਗੇ ਆ ਜੀ ਇਹ,
ਇਹ ਸਰ ਦੋ ਸੌ ਖੋਖੇ ਤੋਂ ਉੱਪਰ ਹੈਗਾ।
ਤੇ ਉਹਨਾਂ ਨਾਲ ਕਿੰਨੇ ਕੁ ਪਰਿਵਾਰ ਜੁੜੇ ਹੋਏ ਆ?
ਪਰਿਵਾਰ ਮੇਰੇ ਕੋਲ ਦਸ ਮੁੰਡੇ ਕੰਮ ਕਰਦੇ ਹੈਗੇ ਜੀ।
ਅੱਛਾ ਜੀ,
ਠੀਕ ਹੈ ਜੀ। ਹਰ ਪਰਿਵਾਰ ਇੱਕੋ ਇੱਕੋ ਰੁਜ਼ਗਾਰ ਹੈ, ਸਿੰਗਲ ਸਿੰਗਲ, ਕਿਸੇ ਕੋਲ ਕੋਈ ਡਬਲ ਰੁਜ਼ਗਾਰ ਨਹੀਂ ਹੈਗਾ, ਸਿੰਗਲ ਰੁਜ਼ਗਾਰ ਹੈ।
ਅੱਛਾ ਜੀ।
ਜੇ ਕਿਸੇ ਕੋਲ ਕੋਈ ਇੱਕ ਖੋਖਾ, ਕਿਸੇ ਕੋਲ ਦੋ ਖੋਖਾ, ਸਿੰਗਲ ਰੁਜ਼ਗਾਰ ਹੈ, ਕਿਸੇ ਕੋਲ ਕੋਈ ਡਬਲ ਰੁਜ਼ਗਾਰ ਨਹੀਂ ਹੈਗਾ।
ਖੋਖਿਆਂ ਦੇ ਉੱਪਰ ਜਿਹੜੇ ਤੁਹਾਡੇ ਕੋਲ ਮੁੰਡੇ ਰੱਖੇ ਹੋਏ ਹੈ, ਤੇ ਹਰੇਕ ਖੋਖੇ ਦੇ ਮਿਲਾ ਕੇ ਦੋ, ਤੁਸੀਂ ਦੱਸਦੇ ਦੋ ਸੌ ਖੋਖੇ ਹੈ, ਤੇ ਟੋਟਲ ਕਿੰਨੇ ਕੁ ਪਰਿਵਾਰ ਹੋ ਗਏ ਅਪਰੋਕਸੀਮੇਟਲੀ?
ਹਾਂਜੀ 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 ਪਰਿਵਾਰ ਤੁਸੀਂ ਦੇਖੋ ਜੀ, ਦੋ ਸੌ ਖੋਖਾ ਹੈਗਾ, ਬਾਕੀ ਤੁਸੀਂ ਲਾ ਲਓ ਕਿਸੇ ਕੋਲ ਪੰਜ ਮੁੰਡੇ ਹੈ, ਕਿਸੇ ਕੋਲ ਦਸ ਹੈ, ਕਿਸੇ ਕੋਲ ਅੱਠ ਹੈ, ਕਿਸੇ ਕੋਲ ਛੇ ਹੈ, ਸਭ ਕੋਲ ਮੁੰਡੇ ਕੰਮ ਕਰ ਰਹੇ ਹੈਗੇ।
ਮਤਲਬ ਦਸ ਬਾਰਾਂ ਹਜ਼ਾਰ ਪੰਦਰਾਂ ਸੌ ਪਰਿਵਾਰ ਹੈਗਾ।
ਹਾਂਜੀ ਜੀ ਜੀ ਬਿਲਕੁਲ।
ਤੇ ਜਿੱਥੇ ਤੋਂ ਸ਼ਿਫਟ ਕਰਨਾ ਚਾਹ ਰਹੇ ਹੈ, ਉੱਥੇ ਤੁਹਾਨੂੰ ਜਾਣ 'ਚ ਕੀ ਕੀ ਦਿੱਕਤ ਹੈ ਜੀ?
ਹੂੰ ਸਰ, ਇੱਦਾਂ ਹੈਗਾ ਵੀ ਉਹ ਪਹਿਲੀ ਗੱਲ ਤਾਂ ਇੱਦਾਂ ਹੈਗਾ ਵੀ ਉਹ ਸ਼ਹਿਰ ਤੋਂ ਸਮਝੋ ਇੱਕ ਬਾਹਰ ਹੀ ਹੋ ਹੋ ਗਿਆ, ਉੱਥੇ ਕਿਸੇ ਤਰ੍ਹਾਂ ਦਾ ਕੋਈ ਰੁਜ਼ਗਾਰ ਨਹੀਂ ਚੱਲ ਸਕਦਾ ਹੈਗਾ। ਜਿਹੜਾ ਇਹ ਅਸੀਂ ਅੱਜ ਇਸ ਰੁਜ਼ਗਾਰ 'ਤੇ ਬੈਠੇ ਹਾਂ, ਇਹ ਸਾਡਾ ਬਹੁਤ ਸਟਰਗਲ ਹੈ ਇੱਥੇ।
ਤੁਸੀਂ ਮਤਲਬ ਕਹਿਣਾ ਚਾਹ ਰਹੇ ਤੁਸੀਂ ਪੰਜਾਹ ਪੰਜਾਹ ਸਾਲ ਲਾ ਕੇ ਇੱਥੇ ਆਪਣਾ ਕੰਮ ਰੋੜਿਆ।
ਜਦੋਂ ਜੀ ਸਰ, ਜਦੋਂ ਅਸੀਂ ਇੱਥੇ ਆਏ ਸੀਗੇ, ਜਦੋਂ ਇੱਥੇ ਲੱਕੜ ਦੇ ਖੋਖੇ ਸੀਗੇ, ਕੋਈ ਮੀਟਰ ਨਹੀਂ ਸੀਗਾ, ਪੰਜ ਪੰਜ ਫੁੱਟ ਦੇ ਟੋਏ ਸੀਗੇ, ਦਸ ਦਸ ਫੁੱਟ ਦੇ ਟੋਏ ਸੀਗੇ। ਇਸ ਨੂੰ ਖੂਬਸੂਰਤੀ ਅਸੀਂ ਦਿੱਤੀ ਹੈਗੀ।
ਠੀਕ ਹੈ ਜੀ। ਤੇ ਇਹਦੇ ਪਿੱਛੇ ਕੀ ਕਾਰਨ ਕੀ ਹੋ ਸਰਕਾਰ ਦਾ, ਤੁ- ਤੁਸੀਂ ਕੀ ਸਮਝਦੇ ਹੋ, ਕੀ ਮਨਸ਼ਾ ਹੋ ਸਕਦੀ ਹੈ?
ਦੇਖੋ ਜੀ, ਮਨਸਾ ਇੱਦਾਂ ਹੈਗਾ ਵੀ ਇਹਨਾਂ ਦੀ ਸਟੇਟਮੈਂਟ ਇੱਕ ਤਾਂ ਹੈ ਨਹੀਂ, ਪਹਿਲਾਂ ਸਟੇਟਮੈਂਟ ਕਿਸੇ ਦੀ ਕੁਛ ਹੈ, ਕਿਸੇ ਦੀ ਸਟੇਟਮੈਂਟ ਕੁਛ ਹੈ। ਸੁਣਨ ਨੂੰ ਗੱਲਾਂ ਇਹ ਵੀ ਆਉਂਦੀਆਂ ਵੀ ਇੱਥੇ ਸ਼ੋਰੂਮ ਕੱਟ ਕੇ ਜਿਹੜੇ ਹੈਗੇ ਸ਼ੋਰੂਮ ਵੇਚੇ ਜਾਣਗੇ।
ਉਹ ਉਹ ਕੌਣ ਕੱਟ ਰਿਹਾ ਜੀ?
ਸ਼ੋਰੂਮ ਦੇਖੋ ਜੀ, ਇੱਦਾਂ ਹੈਗਾ ਵੀ ਇਹ ਤਾਂ ਗੱਲਾਂ ਹੈਗੀਆਂ ਨਾ, ਗੱਲਾਂ ਅੰਦਰੋਂ ਹੀ ਆਉਂਦੀਆਂ ਹੈਗੀਆਂ ਜੋ ਵੀ ਹੈ, ਕਿਉਂਕਿ ਕਲੀਅਰ ਕੋਈ ਗੱਲ ਨਹੀਂ ਹੈ। ਅਗਰ ਇਹ ਕਲੀਅਰ ਗੱਲ ਹੁੰਦੀ ਤਾਂ ਇਹ ਕਲੀਅਰ ਸਾਨੂੰ ਦੱਸਦੇ ਵੀ ਲੋ ਜੀ, ਇਹ ਜਿਹੜਾ ਹੈਗਾ ਇਹ ਸਿਕਸ ਲਾਈਨ ਬਣਨੀ ਹੈ, ਇਹ ਨਕਸ਼ਾ ਹੈਗਾ। ਜੇ ਹਾਈ ਕੋਰਟ ਦਾ ਆਰਡਰ ਹੈ ਤਾਂ ਸਾਨੂੰ ਆਰਡਰ ਦਿਖਾਉਂਦੇ, ਨਾ ਸਾਨੂੰ ਆਰਡਰ ਦਿਖਾਇਆ ਗਿਆ, ਨਾ ਸਾਨੂੰ ਕਿਸੇ ਸਿਕਸ ਲਾਈਨ ਦੇ ਪ੍ਰਪੋਜ਼ਲ ਹੈ ਕੋਈ।
ਮਤਲਬ ਤੁਹਾਡਾ ਕਹਿਣ ਤੋਂ ਭਾਵ ਹੈ ਵੀ ਜੇ ਤੁਹਾਨੂੰ ਫੋਰਸੀਬਲੀ ਉਠਾਇਆ ਜਾਊਗਾ, ਤੁਸੀਂ ਉੱਠਣ ਨੂੰ ਬਿਲਕੁਲ ਤਿਆਰ ਨਹੀਂ ਹੈਗੇ।
ਹੂੰ ਸਾਰੇ ਇੱਦਾਂ ਹੈਗਾ ਵੀ ਇਸ ਨੂੰ ਅਸੀਂ ਕਿਸ ਤਰ੍ਹਾਂ ਛੱਡ ਸਕਦੇ ਹੈਗੇ? ਚਾਲੀ ਚਾਲੀ ਸਾਲ ਹੋ ਗਏ ਇਸ ਥਾਂ 'ਤੇ ਬੈਠੇ ਹੋਏ, ਇਹਨੂੰ ਅਸੀਂ ਛੱਡ ਨਹੀਂ ਸਕਦੇ ਹੈਗੇ। ਸਰਕਾਰ ਦੇ ਸਾਡੀ ਬੇਨਤੀ ਹੈ ਕਿ ਸਾਨੂੰ ਇੱਥੇ ਹੀ ਪੱਕਾ ਕਰਿਆ ਜੇ, ਕਿਉਂਕਿ ਕਮਿਟਮੈਂਟ ਵੀ ਇਹਨਾਂ ਨੇ ਪਹਿਲਾਂ ਇਹੀ ਕਰੀ ਸੀਗੀ ਇਸ ਸਰਕਾਰ ਨੇ। ਜਦੋਂ ਸਰਕਾਰ ਇਹ ਮਿੱਤਲ ਜੀ ਆਏ, ਉਹਨਾਂ ਨੇ ਇਹੀ ਕਮਿਟਮੈਂਟ ਕਰੀ ਵੀ ਜਿੱਥੇ ਤੁਸੀਂ ਬੈਠੇ ਹੋ ਇੱਥੇ ਤੁਹਾਨੂੰ ਅਸੀਂ ਪੱਕੇ ਬਣਾ ਕੇ ਦੇਵਾਂਗੇ। ਅੱਜ ਅਗਰ ਤੁਸੀਂ ਪੱਕੇ ਨਹੀਂ ਬਣਾ ਕੇ ਦਿੰਦੇ ਤਾਂ ਸਾਨੂੰ ਕੱਚੇ ਤੋਂ ਵੀ ਨਾ ਉਜਾੜੋ।